ਵਾਹਿਗੁਰੂ ਸਾਹਿਬ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਅੰਮ੍ਰਿਤ ਵੇਲੇ ਦੀ ਰਲ ਮਿਲ ਕੇ ਹਾਜ਼ਰੀ ਭਰ ਰਹੇ ਹਾਂ। ਅੱਜ ਬਹੁਤ ਸੁਭਾਗ ਭਰਿਆ ਦਿਨ ਹੈ, ਭਾਗਾਂ ਭਰਿਆ ਦਿਨ ਹੈ, ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਸਿੱਖ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਹਨ। ਜਿੰਨਾ ਕੁ ਸਮਾਂ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਬਖਸ਼ਦੇ ਨੇ, ਉਹਨਾਂ ਦੇ ਜੀਵਨ ਕਾਲ ਦੇ ਵਿੱਚੋਂ ਆਪਾਂ ਕੁਝ ਕੁ ਵਿਚਾਰਾਂ ਦੀ ਸਾਂਝ ਪਾ ਸਕੀਏ। ਆਪ ਜੀ ਅਸੀਸ ਬਖਸ਼ੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਤੇ ਦੀ ਸਰਾਂ ਜ਼ਿਲ੍ਹਾ ਫਿਰੋਜ਼ਪੁਰ ਦੀ ਧਰਤੀ ਤੇ ਪਿਤਾ ਫੇਰੂ ਮੱਲ ਮਾਤਾ ਸੁਬਰਾਈ ਜੀ ਦੇ ਕੁੱਖੋਂ ਇੱਕ ਐਸੀ ਜੋਤ ਦਾ ਆਗਾਜ਼ ਹੋਇਆ, ਇੱਕ ਐਸੇ ਪਰਮ ਪੁਰਸ਼ ਦਾ ਆਗਾਜ਼ ਹੋਇਆ, ਜਨਮ ਹੋਇਆ, ਜਿਹਦਾ ਮਾਤਾ ਪਿਤਾ ਨੇ ਬੜੇ ਪਿਆਰ ਦੇ ਨਾਲ ਨਾਂ ਰੱਖਿਆ ਲਹਿਣਾ।
ਤੇ ਮਾਤਾ ਪਿਤਾ ਬਹੁਤ ਧਾਰਮਿਕ ਖਿਆਲਾਂ ਦੇ ਸੀ, ਬੜੇ ਸੂਝਵਾਨ ਸਮਝਦਾਰ ਮਾਤਾ ਪਿਤਾ ਸੀ। ਸਾਨੂੰ ਪਤਾ ਹੈ ਬਹੁਤ ਕੁਝ ਹੈ ਜੋ ਬੱਚਾ ਆਪਣੇ ਪਿਤਾ ਤੋਂ, ਆਪਣੀ ਮਾਤਾ ਤੋਂ ਲੈਂਦਾ ਹੈ। ਕਈ ਗੁਣ ਹੁੰਦੇ ਨੇ ਮਾਤਾ ਪਿਤਾ ਵਾਲੇ ਜਿਹੜੇ ਬੱਚੇ ਵਿੱਚ ਆਟੋਮੈਟਿਕ ਆ ਜਾਂਦੇ ਹਨ। ਉਹਨਾਂ ਵਿਚਾਰਾਂ ਦਾ ਅਸਰ, ਆਪਣੇ ਮਾਤਾ ਪਿਤਾ ਦੇ ਜੀਵਨ ਦਾ ਅਸਰ ਸੁਭਾਵਿਕ ਬੱਚੇ ਤੇ ਜ਼ਰੂਰ ਪੈਂਦਾ ਹੈ। ਇਸੇ ਤਰ੍ਹਾਂ ਭਾਈ ਲਹਿਣਾ ਜੀ ਦੇ ਮਾਤਾ ਪਿਤਾ ਧਾਰਮਿਕ ਖਿਆਲਾਂ ਦੇ ਸੀ, ਪੂਜਾ ਪਾਠ ਵਾਲੇ ਸੀ, ਲੋੜਵੰਦਾਂ ਦੀ ਲੋੜ ਪੂਰੀ ਕਰਕੇ ਆਪਣੇ ਆਪ ਨੂੰ ਸੁਭਾਗੀ ਸਮਝਦੇ ਸੀ। ਉਹ ਅਸਰ ਬੱਚੇ ਤੇ ਪੈ ਗਿਆ। ਭਾਈ ਲਹਿਣਾ ਜੀ ਵੱਡੇ ਹੋਏ, ਉਸੇ ਤਰ੍ਹਾਂ ਧਾਰਮਿਕ ਖਿਆਲ, ਤੀਰਥ ਯਾਤਰਾਵਾਂ ਤੇ ਜਾਣਾ, ਲੋੜਵੰਦਾਂ ਦੀ ਲੋੜ ਪੂਰੀ ਕਰਨੀ, ਬਹੁਤ ਨੇਕ ਸੁਭਾਅ ਸੀ ਭਾਈ ਲਹਿਣਾ ਜੀ ਦਾ। ਜਵਾਨ ਹੋਏ ਤਾਂ ਵਿਆਹ ਕੀਤਾ ਗਿਆ ਤੇ ਦੋ ਬੱਚੇ, ਇੱਕ ਧੀ ਭਾਈ ਲਹਿਣਾ ਜੀ ਦੇ ਘਰੇ ਹੋਈ, ਬਾਬਾ ਦਾਤੂ ਤੇ ਬਾਬਾ ਦਾਸੂ। ਤੇ ਬੱਚੀ ਦਾ, ਧੀ ਦਾ ਨਾਂ ਹੈ ਬੀਬੀ ਅਮਰੋ। ਤੇ ਮਾਤਾ ਖੀਵੀ ਜੀ ਦੇ ਨਾਲ ਭਾਈ ਲਹਿਣਾ ਜੀ ਦਾ ਵਿਆਹ ਹੋਇਆ ਸੀ। ਤੇ ਹੁਣ ਸਮਾਂ ਬੜਾ ਵਧੀਆ ਲੰਘ ਰਿਹਾ ਸੀ, ਆਪਣੀ ਕਿਰਤ ਕਰਦੇ ਨੇ, ਪਰਮਾਤਮਾ ਦੀ ਭਜਨ ਬੰਦਗੀ ਕਰਦੇ ਨੇ, ਪੂਜਾ ਪਾਠ ਕਰਦੇ ਨੇ, ਹਰ ਸਾਲ ਤੀਰਥ ਯਾਤਰਾਵਾਂ ਤੇ ਯਾਤਰਾ ਕਰਨ ਜਾਂਦੇ ਨੇ। ਇਹ ਇਹਨਾਂ ਦਾ ਨੇਮ ਸੀ ਹਰ ਸਾਲ ਦਾ। ਇੱਥੇ ਇਤਿਹਾਸ ਦੇ ਵਿੱਚ ਦੋ ਗੱਲਾਂ ਆਈਆਂ ਨੇ। ਪਹਿਲੀ ਤੇ ਇਹ ਵੀ ਗੁਰੂ ਨਾਨਕ ਸਾਹਿਬ ਤੱਕ ਜਾਣ ਦਾ ਜਿਹੜਾ ਸੁਭਾਗ ਸਮਾਂ ਬਣਦਾ ਹੈ, ਉਹ ਭਾਈ ਸੀਹਾਂ ਜੀ ਕਰਕੇ ਬਣਦਾ ਹੈ। ਤੇ ਫਿਰ ਕਈ ਇਹ ਲਿਖਦੇ ਨੇ ਕਿ ਕਿਸੇ ਗੁਰਸਿੱਖ ਤੋਂ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਸੁਣੀ, ਭਾਈ ਜੋਧ ਬਹੁਤ ਪਰਉਪਕਾਰੀ ਸਿੱਖ ਹੋਇਆ ਭਾਈ ਜੋਧ, ਤੇ ਕਹਿੰਦੇ ਵੀ ਉਹਦੇ ਤੋਂ ਬਚਨ ਸੁਣੇ ਤੇ ਫੇਰ ਜਾਣ ਦਾ ਮਨ ਵਿੱਚ ਇੱਛਾ ਪੈਦਾ ਹੋਈ ਵੀ ਗੁਰੂ ਨਾਨਕ ਸਾਹਿਬ ਦੀ ਖਿੱਚ ਪੈਦਾ ਹੋਈ। ਤੇ ਇੱਕ ਦਿਨ ਤੀਰਥ ਯਾਤਰਾ ਤੇ ਗਏ ਹੋਏ ਨੇ, ਕਰਤਾਰਪੁਰ ਸਾਹਿਬ ਬਾਰੇ ਗੁਰੂ ਨਾਨਕ ਸਾਹਿਬ ਦੇ ਬਾਰੇ ਸੁਣਿਆ, ਮਨ ਵਿੱਚ ਇੱਛਾ ਪੈਦਾ ਹੋ ਗਈ ਵੀ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਕੇ ਆਉਣੇ ਆ। ਆਪਣੇ ਸਾਥੀਆਂ ਨੂੰ ਕਿਹਾ ਤੇ ਨਾਲ ਦਿਆਂ ਨੇ ਜਵਾਬ ਦੇਤਾ ਵੀ ਅਸੀਂ ਨਹੀਂ ਜਾਣਾ, ਤੂੰ ਜਾਣਾ ਤੇ ਚਲਾ ਜਾ।
ਭਾਈ ਲਹਿਣਾ ਜੀ ਕਹਿੰਦੇ ਆਪਣੇ ਸਾਥੀਆਂ ਤੋਂ ਅਲੱਗ ਹੋ ਕੇ ਘੋੜੀ ਤੇ ਸਵਾਰ ਹੋਏ, ਸ੍ਰੀ ਕਰਤਾਰਪੁਰ ਸਾਹਿਬ ਵੱਲ ਚਾਲਾ ਪਾਤਾ। ਮਨ ਵਿੱਚ ਖਿੱਚ ਹੈ ਗੁਰੂ ਨਾਨਕ ਦੀ, ਗੁਰੂ ਨਾਨਕ ਤਪੇ ਦੇ ਦਰਸ਼ਨ ਕਰਨੇ ਆ। ਤੇ ਕਹਿੰਦੇ ਆ ਰਸਤਾ ਪੁੱਛਦੇ ਆ ਵੀ ਭਾਈ ਇੱਥੇ ਕਰਤਾਰਪੁਰ ਕਿੱਥੇ ਆ, ਗੁਰੂ ਨਾਨਕ ਦਾ ਘਰ ਕਿੱਥੇ ਹੈ? ਇਤਿਹਾਸ ਵਿੱਚ ਇਦਾਂ ਹੀ ਲਿਖਿਆ ਹੋਇਆ ਵੀ ਉਹ ਦੱਸਣ ਵਾਲੇ ਦੱਸਦੇ ਨੇ ਉਹ ਅੱਗੇ ਹੈ, ਉਹ ਅੱਗੇ ਹੈ। ਤਿੰਨ ਚਾਰ ਥਾਂ ਰਸਤਾ ਪੁੱਛਦੇ ਨੇ ਤਾਂ ਜਵਾਬ ਆਉਂਦਾ ਸੀ ਵੀ ਉਹ ਅੱਗੇ ਹੈ। ਇਸੇ ਤਰ੍ਹਾਂ ਕਹਿੰਦੇ ਕਰਤਾਰ ਦਾ ਘਰ ਹਮੇਸ਼ਾ ਅੱਗੇ ਹੁੰਦਾ ਹੈ। ਸੁਰਤ ਨੂੰ ਉੱਚਿਆਂ ਕਰੋ, ਉਹ ਪਰਮਾਤਮਾ ਦੇ ਘਰੇ ਇਨਸਾਨ ਪਹੁੰਚ ਜਾਂਦਾ ਹੈ। ਸੁਰਤ ਨੂੰ ਗਿਰਾਵਟ ਵਿੱਚ ਲਿਆਓ ਤੇ ਇਨਸਾਨ ਵਿਕਾਰਾਂ ਦੇ ਵਿੱਚ ਫਸ ਜਾਂਦਾ ਹੈ। ਇਸੇ ਤਰ੍ਹਾਂ ਕਹਿੰਦੇ ਜਦੋਂ ਅੱਗੇ ਅੱਗੇ ਵਧਦੇ ਗਏ, ਮਨ ਵਿੱਚ ਖਿੱਚ ਸੀ, ਮਨ ਵਿੱਚ ਤਾਂਘ ਸੀ ਵੀ ਗੁਰੂ ਨਾਨਕ ਦੇ ਦਰਸ਼ਨ ਕਰਨੇ ਨੇ। ਤੇ ਅੱਗੇ ਕੀ ਵੇਖਦੇ ਆ, ਬੜਾ ਚਿੱਟਾ ਦਾੜਾ, ਬੜਾ ਸੋਹਣਾ ਸੁੰਦਰ ਸਰੂਪ, ਇੱਕ ਬਜ਼ੁਰਗ ਘਾਹ ਖੋਤ ਰਿਹਾ, ਖੇਤ ਵਿੱਚ ਕੰਮ ਕਰ ਰਿਹਾ। ਭਾਈ ਲਹਿਣਾ ਜੀ ਘੋੜੀ ਤੇ ਉੱਦਾਂ ਹੀ ਸਵਾਰ ਨੇ ਤੇ ਪੁੱਛਦੇ ਆ, ਬਜ਼ੁਰਗੋ ਇੱਥੇ ਗੁਰੂ ਨਾਨਕ ਦਾ ਘਰ ਕਿੱਥੇ ਹੈ, ਨਾਨਕ ਤਪੇ ਦਾ ਘਰ ਕਿੱਥੇ ਹੈ? ਤੇ ਕਹਿੰਦੇ ਉਹ ਬਜ਼ੁਰਗ ਨੇ ਆ ਕੇ ਕਿਹਾ, ਚੱਲ ਮੈਂ ਵੀ ਉੱਧਰ ਹੀ ਜਾਣਾ, ਤੈਨੂੰ ਮੈਂ ਲੈ ਚੱਲਦਾ। ਤੇ ਕਹਿੰਦੇ ਗੁਰੂ ਨਾਨਕ ਸਾਹਿਬ ਨੇ ਘੋੜੀ ਦੀਆਂ ਲਗਾਮਾਂ ਫੜੀਆਂ ਤੇ ਅੱਗੇ ਅੱਗੇ ਤੁਰ ਪਏ। ਮਹਾਂਪੁਰਸ਼ ਵਚਨ ਕਰਦੇ ਨੇ ਵੀ ਜਿੰਨਾ ਸਮਾਂ ਗੁਰੂ ਨਾਨਕ ਸਾਡੇ ਘੋੜੇ ਦੀਆਂ ਲਗਾਮਾਂ ਨਹੀਂ ਨਾ ਫੜਦਾ, ਉਹਦੇ ਘਰ ਤੱਕ ਪਹੁੰਚਣਾ ਬਹੁਤ ਮੁਸ਼ਕਲ ਹੈ। ਗੁਰੂ ਨਾਨਕ ਹੀ ਸਾਡੀ ਬਾਂਹ ਫੜੇ ਤਾਂ ਹੀ ਅਸੀਂ ਧਰਮ ਦੇ ਰਸਤੇ ਤੇ ਚੱਲ ਸਕਦੇ ਹਾਂ। ਗੁਰੂ ਨਾਨਕ ਹੀ ਸਾਡੀ ਉਂਗਲ ਫੜ ਕੇ, ਬਾਂਹ ਫੜ ਕੇ ਤੋਰੇ, ਸਾਡੇ ਘੋੜੇ ਦੀ ਲਗਾਮ ਫੜ ਕੇ ਤੋਰੇ, ਤਾਂ ਭਾਈ ਸਿੱਧੇ ਰਸਤੇ ਤੇ ਚੱਲਿਆ ਜਾ ਸਕਦਾ ਹੈ। ਨਹੀਂ ਮਨ ਦਾ ਸੁਭਾਅ ਹੈ, ਕਹਿੰਦੇ ਪਾਣੀ ਉੱਚੀ ਜਗ੍ਹਾ ਭੇਜਣਾ ਹੋਵੇ ਤੇ ਬੜਾ ਜ਼ੋਰ ਲੱਗਦਾ ਹੈ, ਪੰਪ ਦੇਣਾ ਪੈਂਦਾ ਹੈ, ਪ੍ਰੈਸ਼ਰ ਬਣਾਉਣਾ ਪੈਂਦਾ ਹੈ। ਤੇ ਜਦੋਂ ਗਿਰਾਵਟ ਵਾਲੇ ਪਾਸੇ, ਨੀਵੇਂ ਵਾਲੇ ਪਾਸੇ ਪਾਣੀ ਲੈ ਕੇ ਜਾਣਾ ਹੋਵੇ, ਕਿਸੇ ਪ੍ਰਕਾਰ ਦਾ ਯਤਨ ਨਹੀਂ ਕਰਨਾ ਪੈਂਦਾ, ਜਿੰਨਾ ਮਰਜ਼ੀ ਡੂੰਘਾ ਪਾਣੀ ਲੈ ਜਾਓ। ਇਹ ਸਾਡੇ ਮਨ ਦਾ ਸੁਭਾਅ ਹੈ। ਇਹਨੂੰ ਜੇ ਅਸੀਂ ਨਿਤਨੇਮ ਦੇ ਨਾਲ ਜੋੜਨਾ ਹੈ, ਪਰਮਾਤਮਾ ਦੇ ਨਾਲ ਜੋੜਨਾ ਹੈ, ਧਰਮ ਦੇ ਰਸਤੇ ਤੇ ਤੋਰਨਾ ਹੈ ਤੇ ਬਹੁਤ ਯਤਨਸ਼ੀਲ ਹੋਣਾ ਪੈਂਦਾ ਹੈ, ਬੜੇ ਯਤਨ ਕਰਨੇ ਪੈਂਦੇ। ਤੇ ਜੇ ਕਿਤੇ ਮਨ ਗਿਰਾਵਟ ਵਿੱਚ ਲਿਆਉਣਾ, ਜਿੰਨਾ ਮਰਜ਼ੀ ਨੀਵੇਂ ਚਲੇ ਜਾਓ, ਮਨ ਓਨਾ ਨੀਵਾਂ ਚਲਾ ਜਾਂਦਾ ਹੈ। ਗੁਰੂ ਨਾਨਕ ਸਾਹਿਬ ਨੇ ਘੋੜੇ ਦੀਆਂ ਲਗਾਮਾਂ ਫੜੀਆਂ, ਤੁਰਦੇ ਜਾਂਦੇ ਆ। ਤੇ ਜਦੋਂ ਕਰਤਾਰਪੁਰ ਦੀ ਧਰਤੀ ਤੇ ਪਹੁੰਚੇ, ਕਿਹਾ ਪੁਰਖਾ ਇੱਥੇ ਘੋੜੀ ਬੰਨ੍ਹ ਦੇ, ਉਹ ਸਾਹਮਣੇ ਪਲੰਘ ਤੇ ਗੁਰੂ ਨਾਨਕ ਸਾਹਿਬ ਬਹਿੰਦੇ ਆ, ਉੱਥੇ ਚਲਾ ਜਾ।
ਭਾਈ ਲਹਿਣੇ ਨੇ ਕਹਿੰਦੇ ਘੋੜੀ ਤੋਂ ਉਤਰੇ, ਘੋੜੀ ਨੂੰ ਬੰਨ੍ਹਿਆ ਤੇ ਹੱਥ ਪੈਰ ਧੋਤੇ। ਜਾ ਕੇ ਜਦੋਂ ਦਰਬਾਰ ਵਿੱਚ ਵੇਖਿਆ ਨਾ, ਜਿਹੜਾ ਬਜ਼ੁਰਗ ਘੋੜੀ ਦੀਆਂ ਲਗਾਮਾਂ ਫੜ ਕੇ ਲਿਆਇਆ ਉਹੀ ਸਾਹਮਣੇ ਬੈਠਾ। ਐਨੀ ਨਿਮਰਤਾ ਵੇਖੀ, ਮਨ ਵਿੱਚ ਬਹੁਤ ਭਾਵਨਾ ਸ਼ਰਧਾ ਹੋਰ ਵੱਧ ਗਈ ਤੇ ਹੱਥ ਜੋੜ ਕੇ ਭਾਈ ਲਹਿਣਾ ਕਹਿੰਦਾ, ਮਹਾਰਾਜ ਮਹਾਂਪੁਰਸ਼ੋ, ਮੇਰੇ ਤੋਂ ਬੜੀ ਵੱਡੀ ਭੁੱਲ ਹੋਈ ਆ, ਤੁਸੀਂ ਮੈਨੂੰ ਦੱਸ ਦਿੰਦੇ ਮਹਾਰਾਜ, ਮੈਂ ਐਡਾ ਵੱਡਾ ਪਾਪਾਂ ਦਾ ਭਾਗੀ ਬਣ ਗਿਆ, ਤੁਸੀਂ ਤੁਰ ਕੇ ਆਏ, ਮੈਂ ਘੋੜੀ ਤੇ ਸਵਾਰ ਹੋ ਕੇ ਆਇਆ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆ, ਭਾਈ ਪੁਰਖਾ ਤੇਰਾ ਨਾਂ ਕੀ ਹੈ? ਤੇ ਭਾਈ ਲਹਿਣਾ ਕਹਿੰਦਾ ਜੀ ਮੇਰਾ ਨਾਂ ਹੈ ਲਹਿਣਾ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਭਾਈ ਤੇਰਾ ਅਸੀਂ ਦੇਣਾ, ਤੇ ਜਿਹੜੇ ਕੁਛ ਲੈਣ ਆਉਂਦੇ ਨੇ ਉਹ ਹਮੇਸ਼ਾ ਘੋੜਿਆਂ ਤੇ ਘੋੜੀਆਂ ਤੇ ਸਵਾਰ ਹੋ ਕੇ ਆਉਂਦੇ ਆ, ਰੱਥਾਂ ਤੇ ਸਵਾਰ ਹੋ ਕੇ ਆਉਂਦੇ ਨੇ, ਤੇ ਜਿਨ੍ਹਾਂ ਨੇ ਕੁਛ ਦੇਣਾ ਹੁੰਦਾ ਉਹ ਹਮੇਸ਼ਾ ਨੀਵੇਂ ਹੁੰਦੇ ਨੇ। ਭਾਈ ਲਹਿਣੇ ਦੇ ਹੱਥ ਜੁੜ ਗਏ, ਕਹਿੰਦਾ ਮਹਾਰਾਜ ਤੁਹਾਡੇ ਚਰਨਾਂ ਵਿੱਚ ਥਾਂ ਦੇ ਦਿਓ। ਭਾਈ ਲਹਿਣੇ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਐਸਾ ਸਿਰ ਧਰਿਆ, ਮੁੜ ਕੇ ਕਦੇ ਸਿਰ ਨਹੀਂ ਚੱਕਿਆ। ਐਸਾ ਮੱਥਾ ਗੁਰੂ ਨਾਨਕ ਸਾਹਿਬ ਨੂੰ ਭਾਈ ਲਹਿਣੇ ਨੇ ਟੇਕਿਆ, ਫੇਰ ਕਦੇ ਵਾਪਸ ਨਹੀਂ ਆਇਆ। ਵੈਸੇ ਇਤਿਹਾਸ ਵਿੱਚ ਆਇਆ ਵੀ ਦੋ ਵਾਰੀ ਭਾਈ ਲਹਿਣਾ ਜੀ ਘਰ ਆਏ ਨੇ ਆਪਣੇ ਵਾਪਸ ਮਿਲਣ ਵਾਸਤੇ ਪਰਿਵਾਰ ਨੂੰ, ਪਰ ਮਨ ਕਰਕੇ ਕਦੇ ਵਾਪਸ ਨਹੀਂ ਆਇਆ। ਉਹ ਸ਼ਰਧਾ ਭਾਵਨਾ ਦਾ ਐਸਾ ਮੱਥਾ ਟੇਕਿਆ, ਫੇਰ ਕਦੇ ਗੁਰੂ ਨਾਨਕ ਦੇ ਚਰਨਾਂ ਤੋਂ ਮੱਥਾ ਨਹੀਂ ਚੱਕਿਆ। ਬੜੀਆਂ ਕਸਵੱਟੀਆਂ ਮਹਾਰਾਜ ਨੇ ਲਾ ਕੇ ਵੇਖੀਆਂ, ਬੜੀਆਂ ਪਰਖਾਂ ਭਾਈ ਲਹਿਣੇ ਦੀਆਂ ਹੋਈਆਂ, ਤੇ ਭਾਈ ਲਹਿਣੇ ਦੇ ਅੰਦਰ ਐਸੀ ਸ਼ਰਧਾ, ਐਸਾ ਵਿਸ਼ਵਾਸ, ਐਸਾ ਭਰੋਸਾ ਸੀ ਵੀ ਫੇਰ ਕਦੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੋਂ ਸਿਰ ਨਹੀਂ ਚੱਕਿਆ। ਸੱਤ ਸਾਲ ਭਾਈ ਲਹਿਣੇ ਨੇ ਸੇਵਾ ਕੀਤੀ ਗੁਰੂ ਨਾਨਕ ਦੇ ਘਰ ਦੀ। ਸੱਤ ਸਾਲ, ਸੱਤਾਂ ਸਾਲਾਂ ਦੇ ਵਿੱਚ ਗੱਦੀ ਦੇ ਵਾਰਸ ਬਣ ਗਏ ਤੇ ਕਈਆਂ ਨੂੰ ਪੰਜਾਹ ਪੰਜਾਹ ਸਾਲ, ਤੀਹ ਤੀਹ ਸਾਲ ਹੋ ਗਏ ਸੀ ਰਹਿੰਦਿਆਂ ਨੂੰ। ਬਾਬਾ ਬੁੱਢਾ ਸਾਹਿਬ ਜੀ ਨੇ ਬੜੀ ਲੰਬੇਰੀ ਸੇਵਾ ਕੀਤੀ ਹੈ। ਮਲਸੀਆਂ ਦਾ ਚੌਧਰੀ ਸੁਲਤਾਨਪੁਰ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਦੇ ਕੋਲ ਆ ਕੇ ਰਹਿਣ ਲੱਗ ਗਿਆ ਸੀ, ਮਲਸੀਆਂ ਦਾ ਚੌਧਰੀ। ਸੋ ਇਹ ਕਰਕੇ ਵੀ ਭਾਵਨਾ ਸ਼ਰਧਾ ਨੂੰ ਫਲ ਲੱਗਦਾ ਹੈ। ਜਿਹੋ ਜਿਹੀ ਕਿਸੇ ਦੀ ਸ਼ਰਧਾ ਹੈ, ਉਹੇ ਜਿਹਾ ਪਰਮਾਤਮਾ ਦੇ ਘਰੋਂ ਫਲ ਲੱਗ ਜਾਂਦਾ ਹੈ। ਤੇ ਭਾਈ ਲਹਿਣੇ ਨੇ ਫਿਰ ਹਰ ਕਸਵੱਟੀ ਵਿੱਚੋਂ ਪਾਰ ਲੰਘੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਜਾ ਰਹੇ ਨੇ, ਨਾਲ ਗੁਰੂ ਨਾਨਕ ਸਾਹਿਬ ਦੇ ਸਾਹਿਬਜ਼ਾਦੇ ਵੀ ਨੇ, ਬਾਬਾ ਸ੍ਰੀ ਚੰਦ ਤੇ ਬਾਬਾ ਲਖਮੀ ਦਾਸ, ਹੋਰ ਵੀ ਸਿੱਖ ਨੇ। ਗੁਰੂ ਨਾਨਕ ਸਾਹਿਬ ਦੇ ਹੱਥ ਵਿੱਚ ਬੜਾ ਵਧੀਆ ਸੁੰਦਰ ਇੱਕ ਲੋਟਾ ਫੜਿਆ ਹੋਇਆ ਹੈ ਤੇ ਚਿੱਕੜ ਆਇਆ, ਕਾਫੀ ਜ਼ਿਆਦਾ ਚਿੱਕੜ। ਗੁਰੂ ਨਾਨਕ ਸਾਹਿਬ ਨੇ ਉਹ ਲੋਟਾ ਉਹਦੇ ਵਿੱਚ ਸੁੱਟਤਾ।
ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਬੱਚਿਆਂ ਨੂੰ ਕਿਹਾ, ਬੱਚਿਓ ਜਾਓ ਮੇਰਾ ਲੋਟਾ ਕੱਢ ਕੇ ਲਿਆਓ, ਚਿੱਕੜ ਦੇ ਵਿੱਚ ਡਿੱਗ ਪਿਆ। ਤੇ ਬੱਚਿਆਂ ਨੇ ਜਵਾਬ ਦਿੱਤਾ, ਮਹਾਰਾਜ ਜੇ ਲੋਟਾ ਬਾਹਰ ਹੀ ਲਿਆਉਣਾ ਸੀ ਫਿਰ ਡਿੱਗ ਗਿਆ ਕਿਉਂ? ਬਾਬਾ ਸ੍ਰੀ ਚੰਦ ਜੀ ਕਹਿੰਦੇ ਆ ਤੇ ਬਾਬਾ ਲਖਮੀ ਦਾਸ ਕਹਿੰਦੇ ਆ, ਮਹਾਰਾਜ ਜੇ ਵਾਪਸ ਹੀ ਲਿਆਉਣਾ ਸੀ ਫਿਰ ਡਿੱਗ ਗਿਆ ਕਿਉਂ? ਤੇ ਜੇ ਬਾਹਰ ਕੱਢਣਾ ਹੈ ਫਿਰ ਕਿੰਨੇ ਸੇਵਕ ਨੇ, ਅਸੀਂ ਕਿਉਂ ਜਾਈਏ, ਸਾਡੇ ਕੱਪੜੇ ਗੰਦੇ ਹੋ ਜਾਣਗੇ। ਮਹਾਰਾਜ ਅਸੀਂ ਗੰਦੇ ਹੋ ਜਾਵਾਂਗੇ ਜੇ ਅਸੀਂ ਚਿੱਕੜ ਵਿੱਚ ਵੜਾਂਗੇ, ਤੇ ਕਿੰਨੇ ਸੇਵਾਦਾਰ ਨੇ, ਇਹਨਾਂ ਵੱਲ ਇਸ਼ਾਰਾ ਕਰੋ। ਤੇ ਕਹਿੰਦੇ ਜਦੋਂ ਦੋਵੇਂ ਬੱਚਿਆਂ ਨੇ ਹੋਰ ਸੇਵਾਦਾਰਾਂ ਨੇ ਜਵਾਬ ਦੇਤਾ, ਗੁਰੂ ਨਾਨਕ ਸਾਹਿਬ ਜੀ ਥੋੜ੍ਹਾ ਜਿਹਾ ਭਾਈ ਲਹਿਣੇ ਵੱਲ ਵੇਖਿਆ ਤੇ ਭਾਈ ਲਹਿਣੇ ਨੇ ਕੱਪੜਿਆਂ ਦੀ ਆਪਣੀ ਪਰਵਾਹ ਨਹੀਂ ਕਰੀ, ਉਸੇ ਤਰ੍ਹਾਂ ਕਹਿੰਦੇ ਚਿੱਕੜ ਵਿੱਚ ਵੜ ਕੇ ਲੋਟਾ ਕੱਢ ਕੇ ਬਾਹਰ ਲਿਆਂਦਾ, ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਧਰਿਆ ਤੇ ਗੁਰੂ ਨਾਨਕ ਸਾਹਿਬ ਜੀ ਖੁਸ਼ ਹੋ ਗਏ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ ਭਾਈ ਲਹਿਣੇ। ਇਹ ਇੱਕ ਲੋਟਾ ਨਹੀਂ ਸੀ, ਇਹ ਸੰਸਾਰ ਚਿੱਕੜ ਹੈ, ਇਹ ਸਾਰਾ ਸੰਸਾਰ ਇੱਕ ਚਿੱਕੜ ਹੈ। ਤੂੰ ਇਹ ਡੁੱਬਦੇ ਹੋਏ ਚਿੱਕੜ ਦੇ ਸੰਸਾਰ ਨੂੰ ਡੁੱਬਦੇ ਹੋਏ ਨੂੰ ਤਾਰ ਸਕਦਾ ਹੈ, ਇਹ ਤੇਰੇ ਅੰਦਰ ਸਮਰੱਥਾ ਹੈ। ਹਮੇਸ਼ਾ ਡੁੱਬਦੇ ਬੰਦੇ ਨੂੰ ਉਹ ਬਾਹਰ ਕੱਢ ਸਕਦਾ ਜਿਹੜਾ ਖੁਦ ਤਾਰੂ ਹੋਵੇ। ਪਹਿਲਾਂ ਜੇ ਅਸੀਂ ਕਿਸੇ ਨੂੰ ਪਾਣੀ ਵਿੱਚ ਤਰਨ ਸਿਖਾਉਣਾ ਹੈ, ਖੁਦ ਤੈਰਨਾ ਆਉਣਾ ਚਾਹੀਦਾ। ਪਹਿਲਾਂ ਤੁਹਾਨੂੰ ਉਹ ਪਾਣੀ ਦੇ ਵਿੱਚ ਆਪ ਉਤਰਨਾ ਪੈਣਾ, ਫਿਰ ਆਪਾਂ ਦੂਜਿਆਂ ਨੂੰ ਬਾਹਰ ਕੱਢ ਸਕਦੇ ਹਾਂ। ਗੁਰੂ ਨਾਨਕ ਸਾਹਿਬ ਕਹਿੰਦੇ, ਭਾਈ ਲਹਿਣੇ ਤੇਰੇ ਅੰਦਰ ਇਹ ਸਮਰੱਥਾ ਹੈ। ਭਾਈ ਲਹਿਣੇ ਨੂੰ ਗੁਰੂ ਨਾਨਕ ਸਾਹਿਬ ਨੇ ਗਲ ਦੇ ਨਾਲ ਲਾਇਆ। ਹੋਰ ਬੜੀਆਂ ਪਰਖਿਆਵਾਂ ਹੋਈਆਂ। ਆਖਰਕਾਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬੜੀ ਸੇਵਾ ਭਾਈ ਲਹਿਣੇ ਨੇ ਕੀਤੀ ਸ਼ਰਧਾ ਭਾਵਨਾ ਦੇ ਨਾਲ, ਤੇ ਭਾਈ ਲਹਿਣਾ ਹਰ ਕਸਵੱਟੀ ਵਿੱਚੋਂ ਪਾਰ ਲੰਘਦਾ ਗਿਆ। ਉਹ ਵੀ ਸਮਾਂ ਆ ਗਿਆ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੰਗਾਂ ਦੇ ਨਾਲ ਲੱਗ ਕੇ ਭਾਈ ਲਹਿਣੇ ਤੋਂ ਗੁਰੂ ਅੰਗਦ ਦੇਵ ਸਾਹਿਬ ਬਣ ਗਏ। ਤੇ ਹੁਣ ਜਦੋਂ ਗੁਰਤਾ ਗੱਦੀ ਗੁਰੂ ਭਾਈ ਲਹਿਣੇ ਨੂੰ ਮਿਲੀ, ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਬਣ ਗਏ। ਤੇ ਫੇਰ ਕਰਤਾਰਪੁਰ ਸਾਹਿਬ ਦੀ ਧਰਤੀ ਤੋਂ ਗੁਰੂ ਨਾਨਕ ਦੇ ਚਰਨਾਂ ਵਿੱਚੋਂ ਭਾਈ ਲਹਿਣਾ ਜੀ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਵਾਪਸ ਖਡੂਰ ਸਾਹਿਬ ਆ ਗਏ ਸੀ। ਇਹਨਾਂ ਨੇ ਆਪਣੀ ਰਿਹਾਇਸ਼ ਮੱਤੇ ਦੀ ਸਰਾਂ ਤੋਂ ਖਡੂਰ ਸਾਹਿਬ ਕਰ ਲਈ ਸੀ ਜਾ ਕੇ। ਗੁਰੂ ਨਾਨਕ ਸਾਹਿਬ ਨੇ ਬਚਨ ਕੀਤਾ ਸੀ, ਭਾਈ ਹੁਣ ਤੂੰ ਕਰਤਾਰਪੁਰ ਸਾਹਿਬ ਤੋਂ ਵਾਪਸ ਚਲਿਆ ਜਾ, ਮੇਰੇ ਸਾਹਿਬਜ਼ਾਦੇ ਮੇਰੇ ਬੱਚੇ ਤੁਹਾਡੇ ਨਾਲ ਈਰਖਾ ਕਰਨਗੇ। ਤੇ ਭਾਈ ਲਹਿਣੇ ਨੇ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਆ ਕੇ ਫਿਰ ਵਾਪਸ ਖਡੂਰ ਵਸਾਇਆ। ਵਾਪਸ ਆ ਕੇ ਫਿਰ ਇੱਥੇ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਬਹੁਤ ਪਰਉਪਕਾਰ ਕੀਤਾ।
ਸੱਤੇ ਤੇ ਬਲਵੰਡੇ ਦਾ ਆਪਾਂ ਇਤਿਹਾਸ ਪੜ੍ਹਦੇ ਆ ਨਾ, ਭਾਈ ਸੱਤੇ ਤੇ ਬਲਵੰਡੇ ਦਾ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ ਭਾਈ ਸੱਤੇ ਤੇ ਬਲਵੰਡੇ ਦੀ ਇੱਕ ਵਾਰ ਆਈ ਹੈ ਤੇ ਭਾਈ ਬਲਵੰਡ ਲਿਖਦੇ ਨੇ ਆਪਣੇ ਹੱਥਾਂ ਦੇ ਨਾਲ, ਕਹਿੰਦੇ ਬਲਵੰਡ ਖੀਵੀ ਨੇਕ ਜਨ। ਕਹਿੰਦੇ ਭਾਈ ਬਲਵੰਡ ਜੀ ਲਿਖਦੇ ਆ ਕਿ ਮਾਤਾ ਖੀਵੀ ਬੜੀ ਨੇਕ ਹੈ, ਬੜੇ ਚੰਗੇ ਸੁਭਾਅ ਦੀ ਹੈ। ਕਹਿੰਦੇ ਬਲਵੰਡ ਖੀਵੀ ਨੇਕ ਜਨ, ਬਹੁਤ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ। ਧੰਨ ਗੁਰੂ ਅੰਗਦ ਸਾਹਿਬ ਦੇ ਘਰੇ ਹਰ ਵੇਲੇ ਲੰਗਰ ਚੱਲਦੇ ਰਹਿੰਦੇ ਨੇ। ਘਿਓ ਦੀ ਖੀਰ ਲੰਗਰ ਦੇ ਵਿੱਚ ਹਰ ਵੇਲੇ ਵਰਤਦੀ ਰਹਿੰਦੀ ਹੈ। ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ। ਤੇ ਕਹਿੰਦੇ ਲੰਗਰ ਦੇ ਨਾਲ ਨਾਲ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਦੌਲਤ ਵੀ ਵੰਡੀ ਜਾਂਦੀ ਹੈ। ਹਰ ਵੇਲੇ ਉੱਥੇ ਪਰਮਾਤਮਾ ਵਾਹਿਗੁਰੂ ਦੇ ਨਾਮ ਦਾ ਕੀਰਤਨ ਹੁੰਦਾ ਰਹਿੰਦਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦਾ ਉੱਥੇ ਹਰ ਵੇਲੇ ਪ੍ਰਵਾਹ ਚੱਲ ਰਿਹਾ ਹੈ। ਤੇ ਇੱਕ ਦਿਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਛੋਟੇ-ਛੋਟੇ ਬੱਚਿਆਂ ਨੂੰ ਗੁਰਮੁਖੀ ਪੜ੍ਹਾ ਰਹੇ ਸੀ, ਲਿਪੀ ਗੁਰਮੁਖੀ। ਤੇ ਹਮਾਯੂੰ ਜਿਹੜਾ ਹਿੰਦੁਸਤਾਨ ਦਾ ਬਾਦਸ਼ਾਹ ਸ਼ੇਰ ਸ਼ਾਹ ਸੂਰੀ ਤੋਂ ਜੰਗ ਹਾਰ ਕੇ, ਸ਼ੇਰ ਸ਼ਾਹ ਸੂਰੀ ਤੋਂ ਜੰਗ ਹਾਰ ਕੇ ਕਹਿੰਦੇ ਪੰਜਾਬ ਵੱਲ ਆਪਣੀ ਜਾਨ ਬਚਾਉਣ ਵਾਸਤੇ ਭੱਜਿਆ। ਬਿਆਸਾ ਦਰਿਆ ਪਾਰ ਕੀਤਾ, ਹੱਥ ਦੇ ਵਿੱਚ ਇੱਕ ਸ੍ਰੀ ਤਲਵਾਰ ਫੜੀ ਹੋਈ ਹੈ। ਚੱਲਦਾ ਚੱਲਦਾ ਕਹਿੰਦੇ ਆ ਰਿਹਾ ਪੰਜਾਬ ਦੇ ਵੱਲ। ਜੇ ਕੋਈ ਰਸਤੇ ਵਿੱਚ ਮਹਾਂਪੁਰਖ ਆਉਂਦਾ, ਕੋਈ ਫਕੀਰ ਆਉਂਦਾ ਹੈ, ਤਾਂ ਉਹਦੀ ਆ ਕੇ ਸ਼ਰਨ ਵਿੱਚ ਪੈਂਦਾ ਵੀ ਮੇਰਾ ਰਾਜ ਭਾਗ ਕਿਤੇ ਵਾਪਸ ਮਿਲ ਜਾਏ। ਜਦੋਂ ਬਿਆਸਾ ਦਰਿਆ ਪਾਰ ਕੀਤਾ, ਇੱਕ ਫਕੀਰ ਦੇ ਚਰਨਾਂ ਵਿੱਚ ਜਦੋਂ ਗਿਆ ਹਮਾਯੂੰ ਬਾਦਸ਼ਾਹ, ਜਾ ਕੇ ਕਹਿੰਦਾ ਮੇਰਾ ਰਾਜ ਭਾਗ ਵਾਪਸ ਆ ਜਾਏ ਮਹਾਂਪੁਰਸ਼ੋ ਫਕੀਰ ਜੀ, ਕੋਈ ਖੁਦਾ ਦੇ ਅੱਗੇ ਅਰਦਾਸ ਕਰੋ, ਖੁਦਾ ਦੇ ਅੱਗੇ ਬੇਨਤੀ ਕਰੋ। ਤਾਂ ਉਹਨੇ ਕਿਹਾ ਸੀ ਇੱਥੇ ਖਡੂਰ ਸਾਹਿਬ ਗੁਰੂ ਅੰਗਦ ਸਾਹਿਬ ਨੇ, ਦੂਜੇ ਗੁਰੂ ਨਾਨਕ, ਉਹਨਾਂ ਦੇ ਚਰਨਾਂ ਵਿੱਚ ਜਾ ਕੇ ਅਰਦਾਸ ਕਰ, ਤੇਰਾ ਰਾਜ ਭਾਗ ਵਾਪਸ ਆ ਸਕਦਾ ਹੈ। ਹਮਾਯੂੰ ਬਾਦਸ਼ਾਹ ਖਡੂਰ ਸਾਹਿਬ ਦੀ ਧਰਤੀ ਤੇ ਆਉਂਦਾ ਹੈ ਤੇ ਅੱਗੇ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਆਪਣੀ ਮਸਤੀ ਦੇ ਵਿੱਚ ਛੋਟੇ-ਛੋਟੇ ਬੱਚਿਆਂ ਨੂੰ ਗੁਰਮੁਖੀ ਪੜ੍ਹਾ ਰਹੇ ਸੀ। ਤੇ ਗੁਰੂ ਅੰਗਦ ਸਾਹਿਬ ਜੀ ਦਾ ਪਿੱਛਾ ਸੀ, ਜਿੱਧਰੋਂ ਆਇਆ ਬਾਦਸ਼ਾਹ, ਮਹਾਰਾਜ ਸਾਹਿਬ ਦਾ ਪਿੱਛਾ ਸੀ, ਬੜੀ ਮਸਤੀ ਵਿੱਚ ਬੈਠੇ ਨੇ, ਬੱਚਿਆਂ ਨੂੰ ਬੜੇ ਪਿਆਰ ਦੇ ਨਾਲ ਵਿੱਦਿਆ ਪੜ੍ਹਾ ਰਹੇ ਨੇ। ਹਮਾਯੂੰ ਬਾਦਸ਼ਾਹ ਜਦੋਂ ਆ ਕੇ ਖੜਿਆ ਨਾ, ਹਮੇਸ਼ਾ ਰਾਜਿਆਂ ਦਾ ਸੁਭਾਅ ਹੁੰਦਾ ਵੀ ਸਾਡਾ ਹਰੇਕ ਸਤਿਕਾਰ ਕਰੇ।
ਹਰੇਕ ਸਾਡੇ ਅੱਗੇ ਸਿਰ ਝੁਕਾਵੇ, ਉੱਠ ਕੇ ਸਾਨੂੰ ਸਲਾਮ ਕਰੇ। ਤੇ ਹਮਿਆਊ ਬਾਦਸ਼ਾਹ ਨੇ ਸੋਚਿਆ ਵੀ ਗੁਰੂ ਅੰਗਦ ਸਾਹਿਬ ਵੀ ਮੇਰਾ ਸਤਿਕਾਰ ਕਰਨਗੇ, ਮੈਂ ਬਾਦਸ਼ਾਹ ਹਿੰਦੁਸਤਾਨ ਦਾ, ਚਾਹੇ ਜੰਗ ਹਾਰ ਕੇ ਆ ਗਿਆ, ਆਪਣਾ ਰਾਜ ਭਾਗ ਹਾਰ ਕੇ ਆ ਗਿਆ, ਪਰ ਮਨ ਵਿੱਚ ਤਾਂ ਸੀ ਵੀ ਮੈਂ ਬਾਦਸ਼ਾਹ। ਤੇ ਕਹਿੰਦੇ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਉਹਦੇ ਵੱਲ ਨਾ ਵੇਖਿਆ, ਉਹਦੇ ਵੱਲ ਨਾ ਵੇਖਿਆ ਵੀ ਕੋਈ ਆਇਆ ਹੈ। ਤੇ ਥੋੜ੍ਹਾ ਜਿਹਾ ਸਮਾਂ ਖੜਿਆ ਰਿਹਾ, ਇੱਕਦਮ ਹਉਮੈ ਨੇ ਅੰਦਰ ਸੱਟ ਮਾਰੀ, ਹੰਕਾਰ ਨੇ ਅੰਦਰ ਸੱਟ ਮਾਰੀ ਵੀ ਮੈਂ ਆ ਕੇ ਕਿੰਨੇ ਚਿਰ ਦਾ ਖੜ੍ਹਾ, ਕੋਈ ਮੇਰਾ ਸਤਿਕਾਰ ਹੀ ਨਹੀਂ ਕੀਤਾ, ਕੋਈ ਰਾਮ ਸਲਾਮ ਨਹੀਂ ਮੈਨੂੰ ਕੀਤੀ। ਕਹਿੰਦੇ ਹਮਿਆਊ ਬਾਦਸ਼ਾਹ ਨੇ ਨਾ ਆਪਣੀ ਮਿਆਨ ਵਿੱਚੋਂ ਤਲਵਾਰ ਜਦੋਂ ਕੱਢਣ ਦਾ ਯਤਨ ਕੀਤਾ, ਆਪਣਾ ਹੱਥ ਤਲਵਾਰ ਦੇ ਮੁੱਠੇ ਤੇ ਪਾਇਆ, ਹਉਮੈ ਦੀ ਸੱਟ ਵੱਜੀ ਵੀ ਮੈਂ ਫਕੀਰ ਦਾ ਗਲ ਲਾਹ ਦੇਣਾ। ਧੰਨ ਗੁਰੂ ਅੰਗਦ ਸਾਹਿਬ ਜੀ ਬੋਲਦੇ ਨੇ, ਬਾਦਸ਼ਾਹ ਜਿੱਥੇ ਤੈਨੂੰ ਤਲਵਾਰ ਕੱਢਣ ਦਾ ਹੱਕ ਸੀ, ਉੱਥੋਂ ਤਲਵਾਰ ਮਿਆਨ ਵਿੱਚ ਪਾ ਕੇ ਆਪਣੀ ਜਾਨ ਬਚਾ ਕੇ ਭੱਜ ਆਇਆ, ਤੇ ਜਿੱਥੇ ਆ ਕੇ ਤਲਵਾਰ ਨੂੰ ਮਿਆਨ ਵਿੱਚ ਪਾਈਦਾ, ਨੀਵੇਂ ਹੋ ਕੇ ਸਿਰ ਝੁਕਾਈਦਾ, ਫਕੀਰਾਂ ਤੇ ਆ ਕੇ ਆਪਣੀ ਤਲਵਾਰ ਦਾ ਰੋਹਬ ਜਮਾਉਣਾ। ਜਦੋਂ ਇਹ ਬਚਨ ਗੁਰੂ ਅੰਗਦ ਸਾਹਿਬ ਜੀ ਦਾ ਹਮਿਆਊ ਬਾਦਸ਼ਾਹ ਸੁਣਦਾ ਹੈ, ਇੱਕਦਮ ਨਿਮਰਤਾ ਵਿੱਚ ਆ ਗਿਆ ਵੀ ਇਹਨਾਂ ਨੂੰ ਕਿਵੇਂ ਪਤਾ ਲੱਗਾ ਵੀ ਕਿੰਨੇ ਸੌ ਮੀਲ ਮੈਂ ਭੱਜ ਕੇ ਆ ਗਿਆ, ਇਹਨਾਂ ਨੇ ਮੇਰੇ ਵੱਲ ਵੇਖਿਆ ਤੱਕ ਨਹੀਂ, ਤੇ ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ। ਇੱਕਦਮ ਮਨ ਨਿਮਰਤਾ ਵਿੱਚ ਆ ਗਿਆ। ਮਹਾਰਾਜ ਹੱਥ ਜੁੜ ਗਏ, ਮਹਾਰਾਜ ਗਲਤੀ ਹੋ ਗਈ। ਗੁਰੂ ਅੰਗਦ ਸਾਹਿਬ ਜੀ ਕਹਿੰਦੇ ਨੇ, ਬਾਦਸ਼ਾਹ ਅਸਲ ਦੇ ਵਿੱਚ ਇਨਸਾਨ ਦੀ ਇਹ ਹਉਮੈ, ਇਨਸਾਨ ਦੀ ਇਹ ਇਹ ਫਿਤਰਤ ਹੈ ਵੀ ਜਿੱਥੇ ਇਹਨੂੰ ਨਿਮਰਤਾ ਵਿਖਾਉਣੀ ਚਾਹੀਦੀ ਨਾ, ਉੱਥੇ ਆ ਕੇ ਅਸੀਂ ਹੰਕਾਰ ਵਿਖਾਉਣੇ ਆ, ਉੱਥੇ ਆ ਕੇ ਅਸੀਂ ਆਪਣਾ ਵੱਡਾਪਣ ਵਿਖਾਉਣੇ ਆ, ਤੇ ਜਿੱਥੇ ਸਾਨੂੰ ਥੋੜ੍ਹਾ ਬਹੁਤ ਖੜ੍ਹਨਾ ਚਾਹੀਦਾ, ਗੱਲ ਕਹਿਣੀ ਚਾਹੀਦੀ ਆ, ਉੱਥੇ ਅਸੀਂ ਚੁੱਪ ਕਰ ਜਾਂਦੇ ਆ। ਤੇ ਹਮਿਆਊ ਬਾਦਸ਼ਾਹ ਕਹਿੰਦਾ, ਮਹਾਰਾਜ ਕਿਰਪਾ ਕਰੋ ਮੇਰਾ ਰਾਜ ਭਾਗ ਵਾਪਸ ਆ ਜਾਏ। ਅਕਬਰ ਇਹਦਾ ਮੁੰਡਾ ਹੈ, ਅਕਬਰ ਇਹਦਾ ਸਾਹਿਬਜ਼ਾਦਾ ਹੈ। ਤੇ ਗੁਰੂ ਅੰਗਦ ਸਾਹਿਬ ਨੇ ਬਚਨ ਕੀਤਾ ਸੀ, ਕੋਈ ਸਮਾਂ ਆਏਗਾ ਤੇਰਾ ਰਾਜ ਭਾਗ ਵਾਪਸ ਆ ਜਾਏਗਾ। ਤੇ ਫਿਰ ਅਕਬਰ ਬਾਦਸ਼ਾਹ ਫਿਰ ਬਣਿਆ। ਇਹ ਗੁਰੂ ਅਮਰਦਾਸ ਸਾਹਿਬ ਦੇ ਚਰਨਾਂ ਵਿੱਚ ਫਿਰ ਅਕਬਰ ਬਾਦਸ਼ਾਹ ਵੀ ਆ ਕੇ ਝੁਕਿਆ। ਇਸੇ ਕਰਕੇ ਇਹ ਗੁਰੂ ਘਰ ਐਸਾ ਹੈ ਭਾਈ, ਇੱਥੇ ਵੱਡੇ ਵੱਡੇ ਬਾਦਸ਼ਾਹ ਆ ਕੇ ਝੁਕੇ ਨੇ। ਗੁਰੂ ਨਾਨਕ ਦੇ ਘਰੋਂ ਕੋਈ ਸ਼ਰਧਾ ਭਾਵਨਾ ਨਾਲ ਆਵੇ, ਨਿਮਰਤਾ ਨਾਲ ਆਵੇ, ਇੱਥੋਂ ਸਭ ਕੁਝ ਮਿਲ ਜਾਂਦਾ ਹੈ। ਆਪਾਂ ਵੀ ਗੁਰੂ ਘਰ ਦੇ ਵਿੱਚ ਨਿਮਰਤਾ ਭਾਵਨਾ ਨਾਲ ਆਇਆ ਕਰੀਏ, ਬਾਣੀ ਪੜ੍ਹਿਆ ਕਰੀਏ, ਸੇਵਾ ਸਿਮਰਨ ਕਰਿਆ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਸਭ ਕੁਝ ਬਖਸ਼ਦੇ ਹਨ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਿਆਲ ਨਾ ਕਬਹੂ ਝੂਰੀਐ। ਨਿਮਰਤਾ ਭਾਵਨਾ ਵਾਲਾ ਜੀਵਨ ਸਾਡਾ ਹੋਣਾ ਚਾਹੀਦਾ। ਅੱਜ ਵੀ ਗੁਰੂ ਸਾਹਿਬ ਜੀ ਆਪਣੇ ਸਿੱਖਾਂ ਸੇਵਕਾਂ ਤੇ ਕਿਰਪਾ ਕਰਦੇ ਨੇ। ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ, ਅਵਤਾਰ ਦਿਹਾੜੇ ਦੀਆਂ ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਬਹੁਤ ਵੱਡੀ ਦਾਤ ਗੁਰਮੁਖ ਲਿਪੀ ਦੀ ਦਾਤ ਦਿੱਤੀ ਹੈ। ਤੇ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਨੌਜਵਾਨ ਬੱਚਿਆਂ ਨੂੰ, ਛੋਟੇ-ਛੋਟੇ ਬੱਚਿਆਂ ਨੂੰ ਇਕੱਠਿਆਂ ਕਰਕੇ ਜੋੜੀਆਂ ਬਣਾ ਕੇ ਫਿਰ ਇਹਨਾਂ ਦਾ ਘੋਲ ਵੀ ਕਰਾਉਣਾ, ਖਾੜੇ ਵੀ ਗੁਰੂ ਅੰਗਦ ਸਾਹਿਬ ਨੇ ਆਪ ਖੁਲਵਾਏ। ਇਹ ਪਰਉਪਕਾਰ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦਾ ਸਾਡੇ ਤੇ। ਜੋ ਅਸੀਂ ਬਾਣੀ ਪੜ੍ਹਦੇ ਹਾਂ, ਪੰਜਾਬੀ ਲਿਪੀ ਪੜ੍ਹਦੇ ਹਾਂ, ਇਹ ਦਾਤ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਹੈ। ਇਸੇ ਕਰਕੇ ਵੇਖੋ ਭਾਈ, ਨਿਮਰਤਾ ਦੇ ਨਾਲ, ਭਾਵਨਾ ਨਾਲ ਬੰਦਾ ਸੇਵਾ ਕਰਦਾ ਰਹੇ ਆਪਣੇ ਗੁਰੂ ਤੇ, ਫਿਰ ਹਰ ਇੱਕ ਦਾਤ ਗੁਰੂ ਸਾਹਿਬ।